ਸਤਿਗੁਰ ਨਜ਼ਰ ਕਰੇ ਤੇ ਧੰਨ ਧੰਨ ਭਗਵਾਨ ਮਹਾਰਾਜ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜੇ ਨੂੰ ਸਮਰਪਿਤ ਪਿੰਡ ਫੇਲੋਕੇ ਦੇ ਵਿੱਚ ਬਹੁਤ ਵੱਡੀ ਉਤਸ਼ਾਹ ਭਾਵਨਾ ਨੂੰ ਲੈ ਕੇ ਮਨਾ ਰਹੇ ਨੇ ਦਿਨ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ। ਸੋ ਲੱਖ ਲੱਖ ਵਧਾਈਆਂ ਦਿੰਦੇ ਆ ਤੇ ਇਸ ਡੇਰੇ ਦੇ ਮੁੱਖ ਸੇਵਾਦਾਰ ਆ ਬਾਬਾ ਕੁਰਸ਼ੇਤਰ ਦਾਸ ਜੀ, ਉਹਨਾਂ ਦੇ ਨਾਲ ਆਪਾਂ ਵਿਚਾਰ ਸਾਂਝਾ ਕਰਦੇ ਆ ਕਿ ਇਹ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ।
ਜੈ ਵੀ।
ਬੋਲ ਸੱਚੇ
ਦਰਬਾਰ ਕੀ ਜੈ।
ਅੱਜ ਜੋ ਧੰਨ ਧੰਨ ਬਾਬਾ ਭਗਵਾਨ ਦਾਸ ਜੀ, ਬਾਬਾ ਲਾਲ ਦਾਸ ਜੀ, ਬਾਬਾ ਖਿਆਲ ਦਾਸ ਜੀ ਉਦਾਸੀਨ ਡੇਰਾ ਕਲੀਆਂ ਵਾਲਾ ਵਿਖੇ ਜੋ ਬਾਬਾ ਭਗਵਾਨ ਦਾਸ ਜੀ ਮਹਾਰਾਜ ਵੱਲੋਂ ਹਰ ਸਾਲ ਹੀ 8 ਕੱਤਕ ਨੂੰ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਸੀ।
ਪਿੱਛੇ ਆਓ ਨਾ।
ਉਸੇ ਹੀ ਟਾਈਮ ਵਾਸਤੇ ਜੋ ਹੈ ਪਰਸੋਂ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਤਿੰਨ ਅਖੰਡ ਜਾਪ ਸਮੇਤ ਜਪਜੀ ਸਾਹਿਬ ਸੇਵਕਾਂ ਨੇ ਜੋ ਜਿਨ੍ਹਾਂ ਦੇ ਸਤਿਗੁਰ ਨੇ ਕਿਰਪਾ ਕੀਤੀ ਸ਼ੁਕਰਾਨੇ ਵਜੋਂ ਤਥਾ ਸੰਗਤਾਂ ਨੇ ਬੜੇ ਸਹਿਯੋਗ ਨਾਲ ਜੋ ਹੈ ਹਰ ਸਾਲ ਗੁਰਬਾਣੀ ਦਾ ਜਸ ਕਰਵਾਇਆ, ਭੋਗ ਪਾਏ ਗਏ।
ਜਿਨ੍ਹਾਂ ਦੀ ਅੱਜ ਪਗੜੀ ਰਸਮ ਹੋਈ ਬਾਬਾ ਜੀ, ਉਹਨਾਂ ਦਾ ਨਾਮ?
ਭੋਗ ਤੋਂ ਉਪਰੰਤ ਡੇਰੇ ਦੀ, ਕਿਉਂਕਿ ਬਾਬਾ ਸਫੈਦ ਦਾਸ ਜੀ ਤੋਂ ਬਾਅਦ ਕੋਈ ਪੱਕਾ ਸੇਵਾਦਾਰ ਨਹੀਂ ਸੀ ਇੱਥੇ, ਤੇ ਅੱਜ ਫਿਰ ਸਭ ਸੰਗਤਾਂ ਦੇ ਸਹਿਯੋਗ ਨਾਲ ਤਥਾ ਭੇਖ ਭਗਵਾਨ ਦੇ ਸਹਿਯੋਗ ਨਾਲ ਸ਼੍ਰੀਮਾਨ ਮਹੰਤ ਪੰਚਮ ਦਾਸ ਜੀ ਜੇਠੂਕਿਆਂ ਵਾਲਿਆਂ ਦੀ ਜੋ ਪੰਚਾਇਤੀ ਮਹੰਤ ਨੇ ਸਾਡੇ, ਉਹਨਾਂ ਦੀ ਦੇਖ ਰੇਖ ਵਿੱਚ ਜੋ ਹੈ ਰਸਮ ਪਗੜੀ ਸੰਤ ਸੁਖਦੇਵ ਦਾਸ ਚੇਲਾ ਬਾਬਾ ਸਫੈਦ ਦਾਸ ਨੂੰ ਸਾਰੇ ਭੇਖ ਭਗਵਾਨ ਵੱਲੋਂ, ਨਗਰ ਨਿਵਾਸੀਆਂ ਵੱਲੋਂ ਜੋ ਹੈ ਰਸਮ ਪਗੜੀ ਕੀਤੀ ਗਈ ਕਿ ਜੋ ਡੇਰੇ ਦੀ ਇਸੇ ਤਰ੍ਹਾਂ ਉਹ ਅੱਗੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਅਤੇ ਸੰਗਤਾਂ ਵੀ ਉਹਨਾਂ ਦੇ ਨਾਲ ਪ੍ਰੇਮ ਭਾਵ ਦੇ ਨਾਲ ਸਹਿਯੋਗ ਕਰਕੇ ਡੇਰੇ ਦੀ ਵੱਧ ਚੜ੍ਹ ਕੇ ਜੋ ਹੈ ਸੇਵਾ ਹੋਵੇ ਤੇ ਸਾਰੇ ਹੀ ਸੰਗਤਾਂ ਨੂੰ ਇਸ ਮਹਾਨ ਯੱਗ ਦੀ ਇਸ ਜੋ ਸੇਵਾ ਸੰਭਾਲ ਆਪਾਂ ਸੰਤ ਨੂੰ ਦਿੱਤੀ ਹੈ, ਵਧਾਈ ਹੋਵੇ ਤੇ ਸੰਗਤਾਂ ਇਸੇ ਤਰ੍ਹਾਂ ਪ੍ਰੇਮ ਨਾਲ ਇਸ ਸੰਤ ਦੇ ਨਾਲ ਵੀ ਮੋਢੇ ਨਾਲ ਮੋਢਾ ਲਾ ਕੇ ਜਿਸ ਤਰ੍ਹਾਂ ਅੱਗੇ ਦਰਬਾਰ ਦੀ ਚੜ੍ਹਦੀ ਕਲਾ ਵਾਸਤੇ ਸੰਗਤ ਸੇਵਾ ਕਰਦੀ ਸੀ, ਇਸੇ ਤਰ੍ਹਾਂ ਕਰਦੀ ਰਹੇ। ਤੇ ਨਾਲ ਹੀ ਜੋ ਹੈ ਸਾਰੇ ਹੀ ਵਿਸ਼ਵ ਵਿੱਚ ਸੰਦੇਸ਼ ਦਿੰਦੇ ਆ ਭਾਈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ ਤੇ ਹਰ ਇੱਕ ਆਦਮੀ ਇੱਕ ਰੁੱਖ ਜ਼ਰੂਰ ਲਾਓ, ਤੇ ਕਿਉਂਕਿ ਨਸ਼ਿਆਂ ਦਾ ਕੋਹੜ ਜਿਹੜਾ ਆਪਾਂ ਨੂੰ ਬੜਾ ਵੱਡਾ ਲੱਗਾ ਹੈ, ਇਹਦੇ ਤੋਂ ਬੱਚਿਆਂ ਨੂੰ ਬਚਾਉਣਾ ਚਾਹੀਦਾ ਹੈ ਤੇ ਗੁਰਬਾਣੀ ਦੇ ਨਾਲ ਜਿੰਨਾ ਵੀ ਹੋ ਸਕੇ ਜੁੜ ਕਰਕੇ ਲਾਹਾ ਲੈਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭੋ ਸਾਂਝੀਵਾਲ ਸੁਦੈਣ, ਤੂੰ ਕੋਈ ਨਾ ਦਿਸੇ ਬਾਹਰਾ ਜੀਓ। ਸੋ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਇਹ ਬਾਬਾ ਜੀ ਹੋਣਾਂ ਦੀ ਰਹਿਨੁਮਾਈ ਹੇਠ ਇਹ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਜੋ, ਸੋ ਧੰਨਤਾ ਦੇ ਯੋਗ ਨੇ ਇਹ। ਸੋ ਮੇਰੇ ਨਾਲ ਰਿਪੋਰਟਿੰਗ ਪੂਰੀ ਕਰ ਰਹੇ ਨੇ ਕੈਮਰਾਮੈਨ ਰਾਣਾ ਅਲੀਪੁਰ ਦੇ ਨਾਲ ਰਿਪੋਰਟਰ ਕੁਲਵੰਤ ਸਿੰਘ ਭੱਟੀ, ਨਿਊ ਪੰਜਾਬ ਨਿਊਜ਼, ਜ਼ਿਲ੍ਹਾ ਤਰਨਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲ ਸੱਚੇ ਦਰਬਾਰ ਕੀ
ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਸ ਮੌਕੇ ਰਾਮ ਆਸਰੇ ਡੇਰਾ ਕਲੀਆਂ ਵਾਲਾ ਪਿੰਡ ਫੇਲੋਕੇ ਦੇ ਨਵੇਂ ਸਥਾਪਿਤ ਕੀਤੇ ਗਏ ਮਹੰਤ ਬਾਬਾ ਸੁਖਦੇਵ ਦਾਸ ਮੁਨੀ ਜੀ, ਜਿਨ੍ਹਾਂ ਨੂੰ ਬਾਬਾ ਕੁਰਸ਼ੇਤਰ ਦਾਸ ਜੀ ਨੇ ਅਤੇ ਹੋਰ ਬਾਹਰੋਂ ਆਏ ਸੰਤ ਮਹਾਂਪੁਰਸ਼ਾਂ ਨੇ ਪਗੜੀ ਰਸਮ ਅਦਾ ਕੀਤੀ। ਉਹਨਾਂ ਨੂੰ ਪੱਗ ਬਣਾ ਕੇ ਇਸ ਡੇਰੇ ਕਲੀਆਂ ਵਾਲਾ ਪਿੰਡ ਫੇਲੋਕੇ ਦੇ ਮਹੰਤ ਸਥਾਪਿਤ ਕੀਤਾ ਗਿਆ ਹੈ। ਇਸ ਮੌਕੇ ਤੇ ਮੁੱਖ ਸੇਵਾਦਾਰ ਬਾਬਾ ਕੁਰਸ਼ੇਤਰ ਦਾਸ, ਸਟੇਜ ਸਕੱਤਰ ਭਾਈ ਅਨੋਖ ਸਿੰਘ ਫੌਜੀ, ਜਰਨੈਲ ਸਿੰਘ, ਸਾਬਕਾ ਸਰਪੰਚ ਸਰਦਾਰ ਕੁਲਤਾਰ ਸਿੰਘ, ਸਾਬਕਾ ਮੈਂਬਰ ਹਰਦੇਵ ਸਿੰਘ, ਭਾਈ ਨਿਸ਼ਾਨ ਸਿੰਘ, ਭਾਈ ਮਨਜੀਤ ਸਿੰਘ, ਭਾਈ ਬਲਵਿੰਦਰ ਸਿੰਘ, ਭਾਈ ਗੁਰਵਿੰਦਰ ਸਿੰਘ, ਰਣਧੀਰ ਸਿੰਘ ਤਲਵੰਡੀ ਭਾਈ ਕੀ, ਪ੍ਰਮਾਤਮਾ ਸਿੰਘ ਸੰਧੂ ਮੋਟਰ ਸਰਹਾਲੀ ਵਾਲੇ ਅਤੇ ਬਾਹਰੋਂ ਆਏ ਸੰਤ ਮਹਾਂਪੁਰਸ਼ ਬਾਬਾ ਹਰਜੀਤ ਸਿੰਘ, ਬਾਬਾ ਸਿਮਰਨ ਦਾਸ ਜਾਮਾ ਰਾਏ, ਬਾਬਾ ਰਾਮ ਜੀ ਮਹੰਤ, ਸਭਾ ਦੇ ਸਾਬਕਾ ਮਹੰਤ ਪੰਚਮ ਦਾਸ ਜੇਠੂਕੇ, ਹੈੱਡ ਗ੍ਰੰਥੀ ਰਾਜਵੀਰ ਸਿੰਘ, ਕਥਾਵਾਚਕ ਸੰਤ ਹਰੀ ਨਰੈਣ ਪੱਟੀ ਵਾਲੇ ਅਤੇ ਹੋਰ ਨਗਰ ਦੀਆਂ ਸੰਗਤਾਂ ਨੇ ਬਾਬਾ ਜੀ ਨੂੰ ਪਗੜੀ ਰਸਮ ਕਰਕੇ ਇਸ ਡੇਰੇ ਦੇ ਨਵੇਂ ਮਹੰਤ ਸਥਾਪਿਤ ਕੀਤੇ ਹਨ।
ਇਹ ਸੰਤ ਦਾ ਆਪਾਂ ਸੰਯੋਗ ਰੱਖਣਾ ਹੈ ਤੇ ਮਾਨ ਸਤਿਕਾਰ ਰੱਖਣਾ ਹੈ। ਇਹ ਨਹੀਂ ਕੋਈ ਕਹਿਣਾ, "ਉਹ ਬਾਬਾ ਉਰੇ ਆ, ਕਿੱਧਰ ਫਿਰਦਾ ਹੈ?" ਬਾਬਾ ਜੀ ਤੇ ਗ੍ਰੰਥੀ ਨੂੰ ਆਪਾਂ ਗ੍ਰੰਥੀ ਜਾਂ ਉਹਨੂੰ ਆਪਾਂ ਜਥੇਦਾਰ ਵੀ ਕਹਿ ਸਕਦੇ ਹਾਂ। ਕਈ ਵਾਰ ਆਪਾਂ ਸਹਿਜ ਸੁਭਾਅ ਸਿੱਧਾ ਹੀ ਲਾ ਲੈਂਦੇ ਹਾਂ, ਸਾਡੇ ਗ੍ਰੰਥੀ ਸਿੰਘ ਨੇ ਵੀ ਲਾ ਲੈਂਦੇ, ਬਾਬਾ ਰਾਜੂ ਉਰੇ ਆਵੀਂ। ਆਪਾਂ ਗ੍ਰੰਥੀ ਨੂੰ ਬਾਬਾ ਬੁੱਢਾ ਜੀ ਦਾ ਸਤਿਕਾਰ ਦਿੰਦੇ ਹਾਂ ਕਿ ਕਿਉਂਕਿ ਪਹਿਲੇ ਗ੍ਰੰਥੀ ਜੋ ਹੋਏ ਨੇ ਮਹਾਰਾਜ ਦੇ, ਬਾਬਾ ਬੁੱਢਾ ਸਾਹਿਬ ਹੋਏ ਨੇ। ਤੋ ਇਸ ਕਰਕੇ ਗ੍ਰੰਥੀ ਸਿੰਘਾਂ ਦਾ ਵੀ ਸਤਿਕਾਰ ਕਰਨਾ ਚਾਹੀਦਾ ਹੈ ਤੇ ਗ੍ਰੰਥੀ ਸਿੰਘਾਂ ਨੂੰ ਵੀ ਮਰਯਾਦਾ ਦੇ ਵਿੱਚ ਰਹਿ ਕਰਕੇ ਜਿਹੜਾ ਹੈ ਸੇਵਾ ਸਿਮਰਨ ਕਰਨਾ ਚਾਹੀਦਾ, ਕੋਈ ਕਿੰਤੂ ਪਰੰਤੂ ਨਾ ਕਰ ਸਕੇ। ਸੋ ਹੁਣ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਆਪਾਂ ਜੋ ਇਹ ਸੰਤ ਨੂੰ ਜ਼ਿੰਮੇਵਾਰੀ ਸੌਂਪ ਰਹੇ ਹਾਂ ਤੇ ਨਾਲ ਹੀ ਇਹ ਲਿਖਤ ਵੀ ਕੀਤੀ ਹੈ ਵੀ ਇਹ ਸੰਤ ਜੇ ਤਾਂ ਮਰਯਾਦਾ ਨਾਲ ਵਧੀਆ ਸੋਹਣਾ ਡੇਰਾ ਚਲਾਵੇ ਤੇ ਇਹਦੇ ਨਾਲ ਸੰਯੋਗ ਰਹੂਗਾ, ਅਗਰ ਜੇ ਰਾਹ ਤੋਂ ਕੁਰਾਹੇ ਪਊਗਾ ਤੇ ਫਿਰ ਆਪਾਂ ਨੂੰ, ਸੰਗਤ ਨੂੰ ਵੀ, ਸੰਤਾਂ ਨੂੰ ਵੀ ਅਧਿਕਾਰ ਹੋਵੇ, ਇਹਨੂੰ ਆਪਾਂ ਬਦਲ ਕੇ ਕੋਈ ਹੋਰ ਸੰਤ ਲੱਭ ਲਾਂਗੇ। ਸੋ ਇਸ ਵਾਸਤੇ ਇਹ ਕੋਈ ਇੱਥੇ ਜਿਹੜੀ ਇਹ ਆਪਣਾ ਸਥਾਨ ਬਣਿਆ ਕਬਰਸਤਾਨ, ਨਾ ਤਾਂ ਬਾਬਾ ਭਗਵਾਨ ਦਾਸ ਜੀ ਕੁਛ ਲੈ ਗਏ ਚੱਕ ਕੇ, ਨਾ ਬਾਬਾ ਸਫੈਦ ਦਾਸ ਜੀ ਲੈ ਗਏ, ਤੇ ਨਾ ਦਾਸ ਨੇ ਵੀ ਲੈ ਜਾਣਾ ਚੁੱਕ ਕੇ, ਨਾ ਇਹਨੇ ਵੀ ਲੈ ਜਾਣਾ ਚੁੱਕ ਕੇ। ਜਿੰਨੀ ਇਹਦੇ ਕਿਸਮਤ ਦੇ ਵਿੱਚ ਸੇਵਾ ਲਿਖੀ ਹੈ, ਉਹ ਇਹਨੇ ਜ਼ਰੂਰ ਕਰਨੀ ਹੈ ਤੇ ਕਰੂਗਾ ਵੀ। ਅਸੀਂ ਇਹੀ ਅਰਦਾਸ ਕਰਦੇ ਗੁਰੂ ਮਹਾਰਾਜ ਦੇ ਚਰਨਾਂ 'ਚ ਕਿ ਇਹ ਇਸੇ ਤਰ੍ਹਾਂ ਹੀ ਜਿਵੇਂ ਬਾਬਾ ਸਫੈਦ ਦਾਸ ਜੀ ਨੇ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨੇ ਆਪਣਾ ਇਹ ਸਥਾਨ ਦੀ ਸੇਵਾ ਕੀਤੀ ਆ। ਜਿਹੜੇ ਜਗ੍ਹਾ ਤੇ ਆਪਾਂ ਥੱਲੇ ਬੈਠੇ ਆ ਨਾ, ਕਈ ਸਾਲ ਤਾਂ ਪਿੱਲਰ ਹੀ ਬਾਬੇ ਸਫੈਦ ਦਾਸ ਨੇ ਖੜੇ ਕਰ ਛੱਡੇ ਤੇ ਉੱਤੇ ਪੀਪੇ ਦੇ ਦਿਆ ਕਰੇ ਵੀ ਇਹਦਾ ਸਰੀਆ ਖਰਾਬ ਨਾ ਹੋਵੇ। ਤੇ ਜਦੋਂ ਬਣਨ ਲੱਗਾ ਤੇ ਅਸੀਂ ਕਿਹਾ ਆਪਾਂ ਉੱਤੇ ਪਾ ਦਈਏ ਸ਼ੈੱਡ, ਤੇ ਚੁੱਪ ਜੇ ਕਰ ਗਿਆ ਬਾਬਾ ਸਫੈਦ ਦਾਸ। ਤੇ ਜੇ ਅਸੀਂ ਕਿਹਾ, ਮੈਂ ਕਿਹਾ ਚੰਗਾ ਬਾਬਾ ਲੈਂਟਰ ਪਾ ਦੇ, ਬੜਾ ਖੁਸ਼ ਹੋਇਆ ਤੇ ਬੜਾ ਹੱਸਿਆ, ਕਹਿੰਦਾ ਲੈਂਟਰ ਪਾ ਦਈਏ। ਸੋ ਇਹ ਆਪਣੇ ਸਾਹਮਣੇ ਹੀ ਹੈ, ਸਹਿਯੋਗ ਸੰਗਤ ਨੇ ਕੀਤਾ, ਬੜਾ ਸੋਹਣਾ, ਨਗਰ ਦਾ ਧੰਨਵਾਦ ਹੈ। ਤੇ ਅਸੀਂ ਇਸੇ ਤਰ੍ਹਾਂ ਅਰਦਾਸ ਕਰਦੇ ਵੀ ਨਗਰ ਸਾਰਾ ਹੀ ਇਸ ਸਥਾਨ ਦੇ ਵਿੱਚ ਜੋ ਹੈ ਬੜੀ ਸ਼ਰਧਾ ਨਾਲ ਹਾਜ਼ਰੀ ਭਰਦਾ, ਸੇਵਾ ਕਰਦਾ, ਸਿਮਰਨ ਕਰਦਾ। ਸੋ ਇਹ ਸਥਾਨ ਇਸੇ ਤਰ੍ਹਾਂ ਚੜ੍ਹਦੀ ਕਲਾ ਤੇ ਰਵੇ। ਤੇ ਇਹ ਸੰਤ ਜੋ ਇਸ ਦਾ ਨਾਮ ਸੁਖਦੇਵ ਮੁਨੀ ਹੈ ਤੇ ਬਾਬੇ ਸਫੈਦ ਦਾਸ ਦਾ ਚੇਲਾ, ਇਹਨੂੰ ਆਪਾਂ ਲਿਖਿਆ ਹੈ ਕਾਗਜ਼ਾਂ 'ਚ, ਤੇ ਇਹ ਇਸੇ ਤਰ੍ਹਾਂ ਸੇਵਾ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।